ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਈ ਅੱਜ ਤੁਹਾਡੇ ਵਾਸਤੇ। ਮੈਂ ਕੱਲ ਪਾਏ ਸੀਗੇ ਸੂਟ ਤਿੰਨ ਹਜ਼ਾਰ ਸੱਤ ਸੌ ਵਾਲੇ, ਉਹਨਾਂ ਦੇ ਵਿੱਚੋਂ ਹੀ ਸੂਟ ਨੇ ਜੀ। ਕਾਫੀ ਵੱਡੀ ਵੀਡੀਓ ਹੋ ਜਾਣੀ ਸੀ ਕੱਲ ਵੀ, ਤਕਰੀਬਨ ਵੀਹ ਤੋਂ ਪੱਚੀ ਮਿੰਟ ਦੀ ਵੀਡੀਓ ਹੋ ਗਈ ਸੀਗੀ। ਤੇ ਜਿਹੜੀ ਅੱਜ ਲਈ ਵੀਡੀਓ ਲੈ ਕੇ ਆਈ ਹਾਂ, ਕਾਫੀ ਸਾਰਾ ਸਟਾਕ ਹੈ ਉਸੇ ਰੇਂਜ ਵਾਲਾ। ਕੱਲ ਮੈਂ ਬਣਾਣੀ ਸੀਗੇ ਤੇ ਫਿਰ ਉਹ ਰਹਿ ਗਈ ਵੀਡੀਓ ਪੰਜ। ਬਣਾ ਤਾਂ ਮੈਂ ਸੇਮ ਡੇ ਹੀ ਰਹੀ ਹਾਂ ਵੀਡੀਓ, ਬਟ ਇਹ ਕਿ ਮੈਂ ਇਹਨੂੰ ਪਾਰਟ ਦੋ ਦੇ ਵਿੱਚ ਪਾਵਾਂਗੀ, ਠੀਕ ਹੈ, ਵਨ ਪਾਰਟ ਤੇ ਟੂ ਪਾਰਟ ਦੇ ਵਿੱਚ। ਕਲੈਕਸ਼ਨ ਬਹੁਤ ਸੋਹਣੀ ਹੈ, ਪ੍ਰਾਈਸ ਤਿੰਨ ਹਜ਼ਾਰ ਸੱਤ ਸੌ ਹੀ ਹੋਏਗਾ ਸਾਰੇ ਸੂਟਾਂ ਦਾ। ਤੇ ਬਾਕੀ ਹੁਣ ਤੁਸੀਂ ਦੱਸ ਦਿਓ ਜੀ, ਇਹਨਾਂ ਦੇ ਵਿੱਚੋਂ ਜੋ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਨੰਬਰ ਹੈਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਤੇ ਪੇਮੈਂਟ ਨਾਲ ਦੀ ਨਾਲ ਰਹੇਗੀ ਜੀ। ਸ਼ਿਪਿੰਗ ਅਲੱਗ ਤੋਂ ਰਹੇਗੀ। ਪੰਜਾਬ ਦੇ ਵਿੱਚ ਅੱਸੀ ਰੁਪਏ ਰਹਿਣਗੇ ਤੁਸੀਂ ਕਿਤੇ ਵੀ ਸੂਟ ਮੰਗਾਉਣਾ, ਤੇ ਬਾਕੀ ਅਦਰ ਸਟੇਟ ਦਾ ਤੁਹਾਡੇ ਐਡਰੈਸ ਦੇ ਅਕੋਰਡਿੰਗ ਹੋਣਗੇ। ਕਲੈਕਸ਼ਨ ਬਹੁਤ ਸੋਹਣੀ ਸੋਹਣੀ ਆ ਤੇ ਸ਼ੁਰੂ ਕਰਦੇ ਹਾਂ ਸੂਟ ਦਿਖਾਣੇ ਫਿਰ ਤੋਂ। ਔਰਗੈਂਜ਼ਾ ਦਾ ਸੂਟ ਹੈ ਜੀ, ਜ਼ਿਆਦਾਤਰ ਔਰਗੈਂਜ਼ਾ ਹੀ ਦੇ ਰਹੇ ਹਾਂ ਅਸੀਂ ਤੁਹਾਨੂੰ ਡਿਸਕਾਊਂਟਡ ਦੇ ਵਿੱਚ। ਬਹੁਤ ਸੋਹਣਾ ਸੂਟ ਆ। ਪ੍ਰਾਈਸ ਸੀਗਾ ਸੂਟ ਦਾ ਛੇ ਹਜ਼ਾਰ ਦੇ ਲਗਭਗ। ਬੈਕ ਤੇ ਵੀ ਵਰਕ ਆ, ਫਰੰਟ ਤੇ ਵੀ ਵਰਕ ਆ। ਬ੍ਰਾਂਡਡ ਪੀਸ ਰਹਿਣਗੇ ਸਾਰੇ। ਇਹ ਹੈਗਾ ਜੀ ਇਸ ਦੀ ਬੈਕ ਦੇ ਵਰਕ। ਬਾਜੂ ਦੇਖੋ ਕਿੰਨੀਆਂ ਹੈਵੀ ਦੇ ਵਿੱਚ ਆ, ਇਹ ਬਾਜੂ ਤੇ ਕੰਮ ਹੈ, ਠੀਕ ਹੈ। ਇਹ ਸਲਵਾਰ ਹੈ ਇਹਦੇ ਨਾਲ ਸਿਲਕ ਦੀ, ਔਰਗੈਂਜ਼ਾ ਦਾ ਹੈਗਾ ਜੀ ਇਹ ਬਹੁਤ ਪਿਆਰਾ ਜਿਹਾ ਦੁਪੱਟਾ। ਕਾਫੀ ਜ਼ਿਆਦਾ ਘੱਟ ਪ੍ਰਾਈਸ ਤੁਹਾਨੂੰ ਸਾਰੇ ਸੂਟ ਮਿਲ ਰਹੇ ਨੇ ਇਹ। ਤੁਸੀਂ ਇਹਨਾਂ ਦਾ ਲਾਹਾ ਚੱਕ ਸਕਦੇ ਹੋ ਸੂਟਾਂ ਦਾ। ਮਦਰਸ ਵਾਸਤੇ ਸਪੈਸ਼ਲ ਸੂਟ ਦੇਖੋ ਜੀ, ਸੂਟ ਸੈਮੀ ਸਟਿਚ ਦੇ ਵਿੱਚ ਆ, ਬਹੁਤ ਸੋਹਣਾ ਸਟੱਫ ਹੈ। ਚਨੌਨ ਸ਼ਿਫੋਨ ਦੇ ਉੱਪਰ, ਚਨੌਨ ਦੇ ਉੱਪਰ ਰਹੇਗਾ ਜੀ। ਸਾਰੇ ਹੀ ਫਰੰਟ ਦੇ ਵਿੱਚ ਵਰਕ ਕੀਤਾ ਹੋਇਆ ਤੇ ਬਹੁਤ ਸੋਹਣੀ ਡਿਜੀਟਲ ਪ੍ਰਿੰਟਿੰਗ ਆ। ਜਿਹੜਾ ਇਹ ਪ੍ਰਿੰਟ ਆ, ਇਹ ਉੱਪਰ ਦੇਖੋ ਬਹੁਤ ਪਿਆਰਾ ਨਾ ਔਰਗੈਂਜ਼ਾ ਲਗਾ ਕੇ ਪ੍ਰਿੰਟਿੰਗ ਕੀਤੀ ਹੋਈ ਆ, ਮਤਲਬ ਅਲੱਗ ਲੁੱਕ ਦਾ ਸੂਟ ਹੈ। ਇਹ ਹੈਗਾ ਜੀ ਸ਼ੋਲਡਰਸ ਦੇ ਉੱਪਰ ਬਾਅਦ ਤੇ ਆਏਗਾ ਪ੍ਰਿੰਟ। ਜਾਰਜੱਟ ਦੀ ਸਲਵਾਰ ਆ, ਔਰਗੈਂਜ਼ਾ ਦਾ ਹੈਗਾ ਦੁਪੱਟਾ। ਇਹ ਰਹੇਗਾ ਜੀ ਦੁਪੱਟਾ ਔਰਗੈਂਜ਼ਾ ਦਾ। ਕਲਰ ਮਿਲ ਜਾਣਗੇ ਦੋ ਇਹਦੇ ਵਿੱਚ। ਇਹ ਸੈਕਿੰਡ ਕਲਰ ਆ, ਸੈਕਿੰਡ ਕਲਰ ਦਾ ਇਹ ਵਾਲਾ ਪ੍ਰਿੰਟ ਰਹੇਗਾ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਤਨਸੂਹੀ ਦਾ ਸੂਟ ਹੈ ਜੀ ਪੰਤਾਲੀ ਸੌ ਦੀ ਰੇਂਜ ਦਾ, ਸਿਲਕ ਦੇ ਉੱਪਰ ਬਹੁਤ ਸੋਹਣਾ ਸੂਟ ਹੈ, ਸਿਲਕ ਦੇ ਉੱਪਰ ਹੈ ਜੀ।
ਦੇਖੋ ਸੂਟ ਫਰੰਟ ਬੈਕ, ਇਹ ਹੈਗੀ ਸ਼ਰਟ, ਠੀਕ ਹੈ, ਤਨਸੂਹੀ ਦੇ ਉੱਪਰ ਹੈ ਸਿਲਕ ਤੇ। ਤੁਹਾਨੂੰ ਸੈਂਤੀ ਸੌ ਚ ਦੇ ਰਹੇ ਹਾਂ। ਚਨੌਨ ਸ਼ਿਫੋਨ ਦਾ ਖੁੱਲਾ ਡੁੱਲਾ ਦੁਪੱਟਾ ਢਾਈ ਮੀਟਰ ਦਾ, ਫੋਰ ਸਾਈਡ ਪੱਟੀ ਦੇ ਨਾਲ। ਕਲਰ ਮਿਲ ਜਾਏਗਾ ਸੈਕਿੰਡ ਇਹਦੇ ਵਿੱਚ ਇਹ ਵਾਲਾ, ਦੋ ਕਲਰ ਨੇ। ਪ੍ਰਾਈਸ ਸੇਮ ਹੀ ਦਵਾਂਗੇ ਜੀ ਸੈਂਤੀ ਸੌ ਦੇ ਵਿੱਚ। ਪੰਜ ਹਜ਼ਾਰ ਵਾਲਾ ਸੂਟ ਹੈ। ਸੂਟ ਦੀ ਲੁੱਕ ਦੇਖਿਓ। ਇਹ ਹੈਗਾ ਜੀ ਸੂਟ ਪੋਲਕਾ ਡਾਟਸ ਦੇ ਉੱਪਰ, ਬਹੁਤ ਪਿਆਰਾ ਔਰਗੈਂਜ਼ਾ ਦਾ ਸੂਟ ਹੈ। ਪਾਕਿਸਤਾਨੀ ਲੁੱਕ ਦੇ ਦਿਓ ਸੂਟ ਨੂੰ। ਬੈਕ ਸਾਈਡ ਵੀ ਸੇਮ ਪ੍ਰਿੰਟ ਰਹੂਗਾ। ਕਰੇਪ ਦੀ ਸਲਵਾਰ ਆ ਨਾਲ ਇਹਦੇ ਤੇ ਔਰਗੈਂਜ਼ਾ ਦਾ ਪ੍ਰਿੰਟਡ ਬਹੁਤ ਸੋਹਣਾ ਜਿਹਾ ਹੈਗਾ ਦੁਪੱਟਾ। ਦੁਪੱਟੇ ਦੀ ਲੁੱਕ ਬਹੁਤ ਸੋਹਣੀ ਆ। ਕਲਰ ਦੋ ਮਿਲ ਜਾਣਗੇ, ਇਹਦਾ ਸੈਕਿੰਡ ਕਲਰ ਆ, ਠੀਕ ਹੈ ਜੀ। ਕਰੇਪ ਦੀਆਂ ਸਲਵਾਰਾਂ, ਔਰਗੈਂਜ਼ਾ ਦੀ ਸ਼ਰਟ, ਔਰਗੈਂਜ਼ਾ ਦਾ ਹੈਗਾ ਦੁਪੱਟਾ। ਬਹੁਤ ਪਿਆਰਾ ਪੀਸ, ਔਰਗੈਂਜ਼ਾ ਸਟੱਫ ਦੇ ਉੱਪਰ ਗੋਲਡਨ ਸ਼ੇਡ ਦੇ ਉੱਪਰ ਸੂਟ ਹੈ ਜੀ। ਬਹੁਤ ਸੋਹਣਾ ਸੂਟ ਆ। ਬਰੋਕੇਟ ਦਾ ਦੁਪੱਟਾ ਢਾਈ ਮੀਟਰ ਦਾ ਇਹਦੇ ਨਾਲ ਤੇ ਸਿਲਕ ਦੀ ਸਲਵਾਰ ਆ। ਪੰਤਾਲੀ ਸੌ ਵਾਲਾ ਸੂਟ ਹੈ ਜੀ ਇਹ ਵਾਲਾ। ਔਰਗੈਂਜ਼ਾ ਦੀ ਸ਼ਰਟ ਆ, ਸਾਰੇ ਉੱਪਰ ਮਸ਼ੀਨੀ ਵਰਕ ਹੋਇਆ ਹੋਇਆ ਨੈਕ ਤੇ, ਸਿਲਕ ਦੀ ਸਲਵਾਰ ਆ। ਦੁਪੱਟੇ ਦੀ ਲੁੱਕ ਬਹੁਤ ਸੋਹਣੀ ਆ। ਇਹ ਹੈਗਾ ਜੀ ਹੈਵੀ ਦੇ ਵਿੱਚ ਇਹਦਾ ਦੁਪੱਟਾ, ਠੀਕ ਹੈ। ਡਬਲ ਸ਼ੇਡਡ ਦੇ ਵਿੱਚ ਰਹੇਗਾ ਸੂਟ। ਸੈਂਟਰ ਪੈਨਲ ਬਹੁਤ ਸੋਹਣਾ ਬਣਿਆ ਹੋਇਆ। ਔਰਗੈਂਜ਼ਾ ਦੀ ਸ਼ਰਟ ਆ, ਬੈਕ ਸਾਈਡ ਲਾਈਟ ਸ਼ੇਡ ਦੀ ਆਏਗੀ ਗ੍ਰੀਨ ਟੋਨ ਤੇ, ਸਿਲਕ ਦੀ ਸਲਵਾਰ ਆ। ਦੁਪੱਟੇ ਦੀ ਲੁੱਕ ਦੇਖ ਲਓ। ਇਹ ਹੈਗਾ ਜੀ ਦੁਪੱਟਾ, ਬਹੁਤ ਪਿਆਰੇ ਵਰਕ ਤੇ ਡਿਜ਼ਾਈਨ ਦੇ ਨਾਲ। ਸਟਨ ਦਾ ਸੂਟ ਆ ਜੀ, ਬਹੁਤ ਸੋਹਣਾ ਸੂਟ ਆ, ਬਹੁਤ ਪਿਆਰਾ। ਸਟਨ ਦੀ ਸ਼ਰਟ ਹੈ, ਨੈਕ ਦੇ ਉੱਪਰ ਸਾਰਾ ਵਰਕ ਹੈ, ਹੈਂਡ ਵਰਕ, ਤੇ ਘੇਰੇ ਤੇ ਵੀ ਇਹ ਹੈਂਡ ਵਰਕ ਹੋਇਆ ਹੋਇਆ। ਬਹੁਤ ਪਿਆਰਾ ਪੀਸ ਹੈ। ਇਹ ਸਾਰਾ ਟੋਟਲੀ ਹੈਂਡ ਵਰਕ ਨਾਲ ਬਣਿਆ ਹੋਇਆ, ਫਲਾਰੇ ਪੈਚ ਦੇ ਨਾਲ ਹੈ। ਸਿਲਕ ਦੀ ਸਲਵਾਰ ਆ ਤੇ ਦੁਪੱਟੇ ਦੀ ਲੁੱਕ ਦੇਖ ਲਓ ਜੀ। ਦੇਖੋ ਦੁਪੱਟਾ ਪਿਓਰ ਚਨੌਨ ਦਾ, ਸਾਰੀ ਹੈਂਡ ਵਰਕ ਨਾਲ ਆ ਦੁਪੱਟਾ। ਪਚਵੰਜਾ ਸੌ ਵਾਲਾ ਸੂਟ ਹੈ। ਔਰਗੈਂਜ਼ਾ ਦੀ ਸ਼ਰਟ ਆ, ਦੇਖੋ ਸੂਟ ਲੁੱਕ ਦੇਖੋ ਜੀ ਕਿੰਨੀ ਸੋਹਣੀ ਆ। ਬਾਜੂ ਹੈਵੀ ਦੇ ਨਾਲ ਰਹੂਗਾ ਇਹ ਵਾਲਾ ਸੂਟ, ਹੈਵੀ ਡਿਜ਼ਾਈਨ ਆ ਬਾਜੂ ਤੇ। ਸਿਲਕ ਦੀ ਸਲਵਾਰ ਆ ਤੇ ਇਹ ਹੈਗਾ ਦੁਪੱਟਾ। ਠੀਕ ਹੈ ਜੀ, ਰੈੱਡ ਕਲਰ ਦੇ ਉੱਪਰ ਸੂਟ ਆ, ਅਲੱਗ ਜਿਹੀ ਲੁੱਕ ਦਾ ਸੂਟ ਹੈ। ਇਹ ਟਮਾਟਰੀ ਰੈੱਡ ਜਿਹਾ ਹੁੰਦਾ ਜਿਹੜਾ, ਉਹ ਵਾਲਾ ਕਲਰ ਆ ਜੀ। ਟੋਟਲੀ ਹੈਂਡ ਵਰਕ ਦੇ ਨਾਲ ਨੈਕ ਬਣਿਆ ਹੋਇਆ। ਸਲਵਾਰ ਤੇ ਇਹਦਾ ਜਿਹੜਾ ਦੁਪੱਟਾ ਉਹ ਬਣਿਆ ਪਿਆ ਬਾਂਦਨੀ ਪ੍ਰਿੰਟ ਦੇ ਉੱਪਰ, ਡਬਲ ਸ਼ੇਡ 'ਚ ਰਹੂਗਾ ਦੁਪੱਟਾ, ਅੱਧਾ ਰੈੱਡ ਤੇ ਅੱਧਾ ਯੈਲੋ। ਕੁਛ ਅਲੱਗ ਲੁੱਕ ਦਾ ਸੂਟ ਹੈ, ਹੈਵੀ ਦੁਪੱਟਾ। ਦੁਪੱਟੇ ਕਰਕੇ ਸੂਟ ਦੀ ਗ੍ਰੇਸ ਬਹੁਤ ਜ਼ਿਆਦਾ ਹੈ। ਗੋਟਾ ਪੱਤੀ ਦਾ ਸੂਟ ਹੈ ਜੀ, ਕੱਲ੍ਹ ਵਾਲੀ ਵੀਡੀਓ 'ਚ ਦਿਖਾਏ ਸੀਗੇ, ਇੱਕ ਅੱਧਾ ਪੀਸ ਰਹਿ ਗਿਆ ਵਿੱਚੋਂ। ਠੀਕ ਹੈ, ਸੇਮ ਡੇ ਵੀਡੀਓ ਬਣਾ ਰਹੀ ਹਾਂ, ਹਾਲੇ ਮੈਨੂੰ ਉਸ ਵੀਡੀਓ ਦਾ ਰਿਸਪਾਂਸ ਨਹੀਂ ਪਤਾ ਲੱਗ ਰਿਹਾ, ਕਿਉਂਕਿ ਮੈਂ ਵੀਡੀਓ ਅਪਲੋਡ ਕਰਕੇ ਨਾਲ ਦੀ ਨਾਲ ਹੀ ਵੀਡੀਓ ਦੂਜੀ ਲੱਗ ਗਈ ਬਣਾਉਣ। ਹਲੇ ਬੁਕਿੰਗ ਅਸੀਂ ਅੱਧੇ ਘੰਟੇ ਤੋਂ ਸ਼ੁਰੂ ਕਰਾਂਗੇ। ਦੇਖੋ ਜੀ ਸੂਟ ਕਰੇਪ ਦਾ ਸੂਟ ਆ, ਸਰਵੋਸਕੀ ਵਰਕ ਦੇ ਨਾਲ ਤੇ ਪ੍ਰਿੰਟ ਬਹੁਤ ਸੋਹਣਾ। ਇਹ ਹੈਗੇ ਜੀ ਸ਼ਰਟ, ਪਲੇਨ ਸਲਵਾਰ ਤੇ ਦੁਪੱਟੇ ਦੀ ਲੁੱਕ ਹੈ ਜੀ ਇਸ ਸੂਟ ਦੀ, ਬਹੁਤ ਪਿਆਰੀ, ਬਹੁਤ ਸੋਹਣਾ ਦੁਪੱਟਾ। ਸੈਮੀ ਸਟਿਚ ਦੇ ਵਿੱਚ ਦਬਕਾ ਵਰਕ ਦੇ ਉੱਪਰ ਸੂਟ ਆ, ਹੈਂਡ ਵਰਕ ਤੇ ਹੈ ਜੀ ਸਾਰੇ ਸੂਟ, ਟੋਟਲੀ ਹੈਂਡ ਵਰਕ ਤੇ ਕਟਦਾਣੇ ਨਲਕੀ ਦਾ ਵਰਕ ਹੈ ਸਾਰੇ ਤੇ। ਜਾਰਜਟ ਦੀ ਸ਼ਰਟ ਆ, ਬਰੋਕੇਟ ਦਾ, ਜਾਰਜਟ ਬਰੋਕੇਟ ਦਾ ਹੈਗਾ ਦੁਪੱਟਾ, ਬਹੁਤ ਪਿਆਰਾ ਡਿਜ਼ਾਈਨਰ ਪੀਸ, ਪ੍ਰਿੰਟ ਦੇ ਨਾਲ ਵਰਕ। ਇਹ ਸਾਰੀਆਂ ਹੈਗੀ ਨਾ ਡਿਜ਼ਾਈਨਰ ਆਈਟਮਾਂ, ਬਣਨ ਤੋਂ ਬਾਅਦ ਸੂਟ ਦੀ ਲੁੱਕ ਆਉਂਦੀ ਹੈ ਕਿੱਦਾਂ ਦਾ, ਬਹੁਤ ਸੋਹਣਾ ਸੂਟ ਲੱਗਦਾ। ਨੈਕ ਤੇ ਵੀ ਵਰਕ ਆ, ਘੇਰੇ ਤੇ ਵੀ, ਬੈਕ ਸਾਈਡ ਦਾ ਵੀ ਸੇਮ ਪ੍ਰਿੰਟ ਰਹੂਗਾ, ਬਾਜੂ ਤੇ ਵੀ ਵਰਕ ਹੈ ਜੀ ਇਹ ਵਾਲਾ। ਠੀਕ ਹੈ, ਸਿਲਕ ਦੀ ਸਲਵਾਰ ਹੈ, ਨਾਲ ਪ੍ਰਿੰਟਡ ਹੀ ਔਰਗੈਂਜ਼ਾ ਦਾ ਦੁਪੱਟਾ। ਇਹ ਸੂਟ ਹੁੰਦਾ ਜੀ ਬਹੁਤ ਜ਼ਿਆਦਾ ਡਿਮਾਂਡਡ, ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਜਦੋਂ ਇਹ ਸੂਟ ਲੈ ਕੇ ਆਉਂਦੇ ਆ। ਪੀਸ ਹੈਗਾ ਲਾਸਟ, ਕਿਉਂਕਿ ਬਰੋਕੇਟ ਦਾ ਸੂਟ ਆ, ਕਦੇ ਇਹਦਾ ਟ੍ਰੈਂਡ ਜਾਂਦਾ ਨਹੀਂ ਸੂਟ ਦਾ। ਇਹ ਹੈਗਾ ਇਹਦਾ ਔਰਗੈਂਜ਼ਾ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ।
ਬਲੈਕ ਕਲਰ ਦੇ ਜਿਹੜੇ ਚਾਹਵਾਨ ਨੇ ਜੀ, ਉਹਨਾਂ ਵਾਸਤੇ ਅੱਜ ਦੀ ਵੀਡੀਓ 'ਚ ਬਹੁਤ ਕੁਛ ਆ। ਬਲੈਕ ਕਲਰ ਦੇ ਚਾਰ ਪੰਜ ਸੂਟ ਦਿਖਾਵਾਂਗੇ ਤੁਹਾਨੂੰ ਤੇ ਇੱਕ ਤੋਂ ਇੱਕ ਬਿਲਕੁਲ ਲਾਈਟ weight organza ਦੇ ਉੱਪਰ ਆ, ਪੈਚ ਵਰਕ, ਸਿਲਕ ਦੀ ਸਲਵਾਰ ਆ ਤੇ ਇਹ ਹੈਗਾ ਜੀ ਦੁਪੱਟਾ। ਸ਼੍ਰੀ ਕ੍ਰਿਸ਼ਨਾ, ਖੋਜ ਕਲਾ, ਅਲੱਗ-ਅਲੱਗ ਬ੍ਰਾਂਡ ਦੇ ਤੁਹਾਨੂੰ ਸੂਟ ਦੇ ਰਹੀ ਹਾਂ ਅੱਜ। ਦੇਖੋ ਜੀ ਸੂਟ ਪੈਚ ਦੇ ਨਾਲ ਹੀ, ਬੈਕ ਸਾਈਡ ਤੇ ਵੀ ਪ੍ਰੋਪਰ ਵਰਕ ਮਿਲੇਗਾ ਤੁਹਾਨੂੰ। ਠੀਕ ਹੈ, ਇਹ ਬੈਕ ਦਾ ਵਰਕ ਆ ਗਿਆ। ਇਹ ਹੈਗੀ ਨੇ ਬਾਜੂ, ਸਿਲਕ ਦੀ ਸਲਵਾਰ ਆ, ਇਹਦੇ ਨਾਲ ਤੁਹਾਨੂੰ ਇਹਦਾ ਪ੍ਰਿੰਟਡ ਦੁਪੱਟਾ ਮਿਲ ਜਾਏਗਾ ਕੰਟਰਾਸਟ ਦੇ ਵਿੱਚ। ਬਲੈਕ ਦੇ ਵਿੱਚ ਹੀ ਤੁਹਾਨੂੰ ਦੇ ਰਹੇ ਹਾਂ, ਬਲੈਕ ਹੀ ਬਲੈਕ ਹੋਇਆ ਪਿਆ। ਬਹੁਤ ਸੋਹਣਾ ਔਰਗੈਂਜ਼ਾ ਦਾ ਪੀਸ ਆ, ਚੁਆਇਸ ਬਹੁਤ ਜ਼ਿਆਦਾ ਹੈ ਬਲੈਕ ਦੇ ਵਿੱਚ। ਸਾਰਾ ਸਿੱਪੀ ਦਾ ਕੰਮ ਹੈ, ਬਹੁਤ ਸੋਹਣਾ ਬਾਜੂ ਹੈਵੀ ਦਾ ਕੰਮ ਹੈ ਇਹਦੇ। ਠੀਕ ਹੈ, ਔਰਗੈਂਜ਼ਾ ਦੀ ਸ਼ਰਟ ਆ, ਸਿਲਕ ਦੀ ਸਲਵਾਰ ਆ, ਔਰਗੈਂਜ਼ਾ ਦਾ ਹੈਵੀ ਵਰਕ ਦੇ ਵਿੱਚ ਮਿਲੇਗਾ ਤੁਹਾਨੂੰ ਦੁਪੱਟਾ। ਸੈਂਤੀ ਸੌ ਸਾਰੀ ਹੀ ਵੀਡੀਓ ਦਾ ਪ੍ਰਾਈਸ। ਦੇਖੋ ਜੀ ਬਲੈਕ ਸੂਟ, ਲਖਨਵੀ ਵਰਕ ਦੇ ਉੱਪਰ ਬਲੈਕ, ਬਹੁਤ ਸੋਹਣਾ ਵਰਕ ਹੈ। ਡਿਜ਼ਾਈਨਰ ਜੇ ਪੀਸ ਬਣਨੇ ਸਾਰੇ, ਬਾਜੂ ਆ ਤੇ ਬੈਕ ਸਾਈਡ ਤੇ ਵੀ ਪ੍ਰੋਪਰ ਵਰਕ ਹੈ ਇਹ ਵਾਲਾ। ਠੀਕ ਹੈ ਜੀ, ਸਿਲਕ ਦੀ ਸਲਵਾਰ, ਔਰਗੈਂਜ਼ਾ ਦਾ ਹੈਗਾ ਇਹ ਵਾਲਾ ਪ੍ਰਿੰਟਡ ਵਿਦ ਵਰਕ ਦੇ ਨਾਲ ਦੁਪੱਟਾ। ਠੀਕ ਹੈ, ਦੇਖੋ ਜੀ ਸੂਟ ਬਲੈਕ, ਬਹੁਤ ਪਿਆਰਾ ਪੀਸ ਆ। ਇਹਨਾਂ ਨੂੰ ਤੁਸੀਂ ਕੁੜਤੇ ਸਟਾਈਲ 'ਚ ਖੁੱਲੇ ਖੁੱਲੇ ਜੇ ਲਾਈਨ 'ਚ ਸੂਟ ਬਣਾਇਓ, ਬਹੁਤ ਸੋਹਣੀ ਲੁੱਕ ਆਣੀ ਆ ਸੂਟਾਂ ਦੀ। ਇਹਦਾ ਜਿਹੜਾ ਬੈਕ ਦਾ ਪੱਲਾ ਉਹ ਰਹੇਗਾ ਪ੍ਰਿੰਟਡ। ਦੇਖੋ ਨੈਕ ਉੱਪਰੋਂ ਕਿੰਨਾ ਸੋਹਣਾ ਬਣਿਆ ਹੋਇਆ। ਇਹ ਹੁੰਦੇ ਨੇ ਜੀ ਡਿਜ਼ਾਈਨਰ ਪੀਸ ਸਾਰੇ, ਵਿਦ ਵਰਕ ਦੇ ਨਾਲ ਤੁਹਾਨੂੰ ਦੁਪੱਟਾ ਮਿਲੇਗਾ, ਪੈਚ ਵਰਕ ਸਾਰੀ ਦੁਪੱਟੇ ਦੇ ਵਿੱਚ ਆ। ਪਚਵੰਜਾ ਸੌ, ਛੇ ਹਜ਼ਾਰ ਵਾਲੇ ਸੂਟ ਸੈਂਤੀ ਸੌ ਦੇ ਵਿੱਚ।
ਇਹ ਹੈਗਾ ਚਿਕਨ ਦੇ ਨਾਲ, ਸੈਂਟਰ ਦੇ ਵਿੱਚ ਸੀਕੁਐਂਸ ਦਾ ਕੰਮ ਹੈ ਸਾਰਾ, ਸਾਈਡਾਂ ਤੇ ਚਿਕਨ ਦਾ ਕੰਮ ਹੈ ਜੀ। ਬਹੁਤ ਸੋਹਣਾ। ਇਹ ਹੈਗੇ ਬੈਕ ਸਾਈਡ ਟੋਟਲੀ ਵਰਕ ਦੇ ਨਾਲ ਰਹੇਗੀ। ਬਲੈਕ ਦੇ ਵਿੱਚ ਤੁਸੀਂ ਖੁਦ ਦੇਖ ਲਓ ਕਿੰਨੀ ਜ਼ਿਆਦਾ ਆਪਸ਼ਨ ਦਿੱਤੀ ਹੈ। ਹਲੇ ਹੋਰ ਵੀ ਦੇਵਾਂਗੇ, ਉਹ ਅੱਗੇ ਅੱਗੇ ਤੁਸੀਂ ਦੇਖੀ ਜਾਇਓ ਵੀਡੀਓ ਨੂੰ। ਸਿਮਰ ਦੇ ਉੱਪਰ ਆ ਤੇ ਸੂਟ ਹੈਗਾ ਜੀ ਬਰੋਕੇਟ ਸਟਾਈਲ 'ਚ, ਹੈਂਡ ਵਰਕ ਦੇ ਨਾਲ ਆ, ਸੈਂਟਰ ਪੈਨਲ ਦੇ ਨਾਲ ਸੂਟ ਆ, ਬਹੁਤ ਸੋਹਣਾ ਸੂਟ ਆ। ਇਹ ਦੁਪੱਟਾ, ਸਿਲਕ ਦੀ ਸਲਵਾਰ, ਡਬਲ ਸ਼ੇਡ ਦੇ ਵਿੱਚ ਰਹੇਗਾ ਸੂਟ। ਲੁੱਕ ਦੇਖੋ ਕਿੰਨੀ ਸੋਹਣੀ ਹੈ। ਸੈਂਤੀ 'ਚ ਤੁਹਾਡਾ ਬਹੁਤ ਵੱਡਾ ਬੈਨੀਫਿਟ ਹੋ ਰਿਹਾ ਇਹਨਾਂ ਸੂਟਾਂ ਦੇ ਨਾਲ। ਡਿਜ਼ਾਈਨਰ ਪੀਸ ਨੇ ਜੀ ਸਾਰੇ। ਕਰੀਮੀ ਜਿਹੀ ਸਲਵਾਰ ਆ ਤੇ ਇਹ ਹੈਗਾ ਇਹਦਾ ਦੁਪੱਟਾ ਸਟਾਈਲਿਸ਼ ਜਿਹਾ, ਸਿਲਕ ਦੇ ਉੱਪਰ ਰਹੇਗਾ ਸੂਟ, ਸਿਲਕ ਦੇ ਉੱਪਰ ਆ ਤੇ ਸੈਂਟਰ ਬਹੁਤ ਸੋਹਣਾ ਸੀਕੁਐਂਸ ਦਾ ਕੰਮ ਆ ਤੇ ਬਾਜੂ ਤੇ ਵੀ ਕਲਰ ਮਾਊਸ। ਸਿਲਕ ਜਾਰਜਟ ਦੀ ਸਲਵਾਰ ਆ ਤੇ ਔਰਗੈਂਜ਼ਾ ਦਾ ਹੈਗਾ ਜੀ ਫੋਰ ਸਾਈਡਡ ਬਹੁਤ ਪਿਆਰਾ ਜਿਹਾ ਹੈਵੀ ਦੁਪੱਟਾ। ਬਲੈਕ ਕਲਰ ਰਹਿ ਗਿਆ ਸੀਗਾ ਇੱਕ, ਬਲੈਕ ਤੁਹਾਨੂੰ ਹੋਰ ਦਿੰਨੇ ਆ ਥ੍ਰੈਡ ਵਰਕ ਦੇ ਨਾਲ। ਬਹੁਤ ਸੋਹਣੇ ਸੋਹਣੇ ਨੇ ਬਲੈਕ ਦੇ ਵਿੱਚ ਸੂਟ। ਦੇਖੋ ਕਿੰਨੀ ਸੋਹਣੀ ਚੁਆਇਸ ਆ ਜੀ ਸਾਰੇ ਸੂਟਾਂ ਦੀ ਬਲੈਕ ਦੇ ਉੱਪਰ। ਇਹਦੇ ਨਾਲ ਤੁਹਾਨੂੰ ਲਾਈਨਿੰਗ ਵੀ ਮਿਲੇਗੀ, ਪਲੱਸ ਸਲਵਾਰ ਦਾ ਕੱਪੜਾ ਵੀ ਆ ਤੇ ਦੁਪੱਟਾ ਔਰਗੈਂਜ਼ਾ ਦਾ, ਪੱਲਿਆਂ ਦੇ ਨਾਲ ਹੈਵੀ ਵਰਕ ਵਿੱਚ ਹੈਗਾ ਬੂਟੀ। ਇਹ ਛਾਂਟ ਛਾਂਟ ਕੇ ਸੂਟ ਚੱਕਣੇ ਪੈਂਦੇ ਆ, ਚੁਣ ਚੁਣ ਕੇ। ਇਹ ਹੈਗਾ ਜੀ ਸੂਟ ਸਿਲਕ ਦੇ ਉੱਪਰ ਪੈਚ ਵਰਕ ਦੇ ਨਾਲ, ਸਿਲਕ ਦਾ ਦੁਪੱਟਾ, ਸੌਰੀ ਸਿਲਕ ਦੀ ਸਲਵਾਰ, ਔਰਗੈਂਜ਼ਾ ਦਾ ਦੁਪੱਟਾ। ਇਦਾਂ ਕਾਰਨਰ ਹੈਵੀ ਰਹਿਣਗੇ। ਬਹੁਤ ਸੋਹਣਾ ਸਟਾਈਲ ਬਣਿਆ ਹੋਇਆ ਦੁਪੱਟੇ ਦਾ। ਕਾਟਨ ਤੇ ਹੈ, ਪਿਓਰ ਕਾਟਨ ਤੇ ਸੂਟ, ਡਿਜ਼ਾਈਨਰ ਪੀਸ ਆ, ਸਟਿਚ ਕੀਤਾ ਹੋਇਆ ਸੂਟ ਇਹ। ਇਹਦੀ ਜਸਟ ਫਿਟਿੰਗ ਇਹ ਕਰਾਣੀ ਆ ਜੀ। ਸਾਈਜ਼ ਹੈਗਾ ਇਹ ਐਕਸਲ, ਠੀਕ ਹੈ। ਇਹ ਸਟਿਚ ਹੈ ਸੂਟ। ਇਹਦੇ ਨਾਲ ਤੁਹਾਨੂੰ ਇਹ ਪਲਾਜ਼ੋ ਮਿਲੇਗਾ, ਗਰਾਰਾ, ਔਰਗੈਂਜ਼ਾ ਦਾ ਦੁਪੱਟਾ।
ਬਹੁਤ ਸੋਹਣਾ ਜਿਹਾ ਸੂਟ, ਲੁੱਕ ਬਹੁਤ ਸੋਹਣੀ ਆਉਂਦੀ ਹੈ ਇਦਾਂ ਸੂਟਾਂ ਦੀ ਪਾਇਆ ਹੋਇਆਂ ਦੀ। ਵਰਕ ਹੀ ਬਹੁਤ ਸੋਹਣਾ ਸੂਟ ਤੇ। ਇਹ ਫਰੰਟ ਹੈ ਜੀ, ਲੇਸਿਸ ਵਗੈਰਾ ਲਗਾ ਕੇ ਬਹੁਤ ਸੋਹਣੇ ਸੂਟ ਬਣਦੇ ਆ। ਇਹ ਬਾਜੂ ਹੈ, ਫਰਿਲ ਸਾਈਜ਼ ਦੇ ਵਿੱਚ ਬਣੀਆਂ, ਫਰਿਲ ਸਟਾਈਲ 'ਚ ਬਣੀਆਂ ਹੋਈਆਂ ਤੇ ਬੈਕ ਦਾ ਜਿਹੜਾ ਵਰਕ ਆ ਉਹ ਤੁਸੀਂ ਦੇਖ ਲਓ, ਇਹ ਬੈਕ ਦਾ ਵਰਕ ਰਹੇਗਾ। ਠੀਕ ਹੈ ਜੀ। ਇਹ ਸਲਵਾਰ ਆ ਤੇ ਇਹਦਾ ਦੁਪੱਟਾ ਹੈਗਾ ਮਲਟੀ ਕਲਰ 'ਚ। ਇਹ ਦੁਪੱਟਾ ਇਹਦਾ ਡਿਜ਼ਾਈਨਰ ਜਿਹਾ ਪੀਸ ਬਣਿਆ ਹੋਇਆ, ਬਹੁਤ ਸੋਹਣਾ। ਮੂੰਗਾ ਸਿਲਕ ਦੇ ਉੱਪਰ ਸੂਟ ਆ, ਪੈਂਹਠ ਸੌ ਦਾ। ਲਾਸਟ ਪੀਸ ਸਾਰੇ ਸਰਵੋਸਕੀ ਵਰਕ ਦੇ ਨਾਲ। ਇਹ ਹੈਗਾ ਜੀ ਦੁਪੱਟਾ ਫੋਰ ਸਾਈਡ ਬਾਰਡਰ ਦੇ ਨਾਲ। ਸਟਨ ਦੇ ਉੱਪਰ ਸੂਟ ਹੈ ਜੀ। ਬਹੁਤ ਸੋਹਣਾ ਪੱਤੇ ਮਕੈਸ ਦੇ ਨਾਲ ਬਣਿਆ ਹੋਇਆ ਸੂਟ ਆ। ਸਿਲਕ ਦੀ ਸਲਵਾਰ ਆ, ਔਰਗੈਂਜ਼ਾ ਦਾ ਹੈਗਾ ਦੁਪੱਟਾ। ਕਲਰ ਦੋ, ਦੋਨੋਂ ਹੀ ਕਲਰ ਸੋਹਣੇ ਆ। ਸਟਨ ਦੇ ਉੱਪਰ ਸੂਟ ਆ, ਬਹੁਤ ਪਿਆਰਾ ਪੀਸ, ਬਹੁਤ ਸੋਹਣਾ ਸੂਟ ਆ। ਟੋਟਲੀ ਸਰਵੋਸਕੀ ਵਰਕ ਦੇ ਨਾਲ ਆ। ਇਹ ਘੇਰਾ ਬਣਿਆ ਹੋਇਆ, ਸਿਲਕ ਦੀ ਸਲਵਾਰ ਆ ਜੀ। ਇਹ ਹੈਗਾ ਇਦਾਂ ਸਾਰੇ ਵਰਕ ਵਾਲਾ ਦੁਪੱਟਾ। ਸੂਟ ਦੀ ਲੁੱਕ ਦੇਖੋ, ਪੈਂਹਠ ਸੌ ਦੇ ਵਿੱਚ ਸੀ। ਸਾਰੇ ਆਰੀ ਵਰਕ ਦੇ ਨਾਲ ਆ ਸੂਟ, ਬਰੋਕੇਟ ਤੇ। ਸੈਂਤੀ ਸੌ ਦੇ ਸੂਟ ਨੇ। ਸੰਤਾਲੀ ਵਾਲਾ ਸੂਟ ਹੈ ਜੀ। ਇਹ ਲਾਸਟ ਲਾਸਟ ਪੀਸ ਆ ਸਾਰੇ। ਇਹ ਹੈਗਾ ਹੈਵੀ ਦੁਪੱਟਾ। ਦੇਖੋ ਜੀ ਸੂਟ, ਬਹੁਤ ਪਿਆਰਾ ਘੇਰਾ ਬਣਿਆ ਹੋਇਆ ਸੂਟ ਦਾ। ਔਰਗੈਂਜ਼ਾ ਦੀ ਸ਼ਰਟ ਆ, ਸਿਲਕ ਦੀ ਸਲਵਾਰ ਆ ਤੇ ਔਰਗੈਂਜ਼ਾ ਦਾ ਇਹਦਾ ਬਹੁਤ ਲਾਈਟ weight ਜਿਹਾ ਹੈਗਾ ਇਦਾਂ ਦੁਪੱਟਾ।
ਕਰੇਪ ਦਾ ਸੂਟ ਆ ਜੀ, ਰਾਖੀ ਬ੍ਰਾਂਡ ਦਾ। ਇੱਦਾਂ ਬਣੇਗਾ, ਪਾਕਿਸਤਾਨੀ ਸੂਟ ਬਣੇਗਾ, ਬਹੁਤ ਪਿਆਰਾ ਜਿਹਾ। ਤੇ ਇਹਦੇ ਨਾਲ ਇਹ ਹੈਗਾ ਪਲਾਜ਼ੋ, ਸਲਵਾਰ ਜਾਂ ਪਲਾਜ਼ੋ ਬਣਾ ਸਕਦੇ ਹੋ, ਉਸ ਤੇ ਵੀ ਵਰਕ ਆਏਗਾ। ਇਹ ਹੈਗਾ ਦੁਪੱਟਾ, ਚਨੌਨ ਸ਼ਿਫੋਨ ਦਾ ਖੁੱਲ੍ਹਾ ਡੁੱਲਾ ਜਿਹਾ ਦੁਪੱਟਾ। ਇਹ ਸੈਕਿੰਡ ਕਲਰ ਆ। ਤਿੰਨ ਮੀਟਰ ਦੀ ਸ਼ਰਟ ਆ, ਸਵਾ ਤਿੰਨ ਮੀਟਰ ਦੀ। ਮੁਡਾਲ ਦਾ ਸੂਟ ਆ ਜੀ, ਮੁਡਾਲ ਕਰੇਪ। ਇਹ ਹੈਗਾ ਇਹਦੇ ਪੌਂਚਿਆਂ ਤੇ ਵਰਕ, ਚਾਹੇ ਪੈਂਟ ਬਣਾ ਲਓ, ਸਲਵਾਰ ਬਣਾ ਲਓ, ਪਲਾਜ਼ੋ ਬਣਾ ਲਓ। ਚਨੌਨ ਸ਼ਿਫੋਨ ਦਾ ਹੈਗਾ ਦੁਪੱਟਾ। ਸੈਂਤੀ ਸੌ ਹੈਗਾ ਪ੍ਰਾਈਸ। ਪਚਵੰਜਾ ਸੌ ਵਾਲਾ ਸੂਟ ਆ ਜੀ। ਇਹ ਹੈਗੀ ਸਲਵਾਰ, ਇਹ ਹੈਗਾ ਦੁਪੱਟਾ। ਫਰੰਟ ਵਰਕ, ਬੈਕ ਵਰਕ, ਬਹੁਤ ਸੋਹਣਾ ਔਰਗੈਂਜ਼ਾ ਦਾ ਸੂਟ ਆ। ਬਾਜੂ ਤੇ ਵੀ ਪ੍ਰੋਪਰ ਵਰਕ ਹੈ, ਬੈਕ ਤੇ ਰਹੂਗਾ ਵਰਕ ਇਸ ਦਾ। ਸਿਲਕ ਦੀ ਸਲਵਾਰ ਆ ਤੇ ਇਹ ਹੈਗਾ ਦੁਪੱਟਾ। ਸਟਨ ਦੇ ਉੱਪਰ ਹੈ ਜੀ ਸੂਟ। ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਨੈਕ ਬਣਿਆ ਹੋਇਆ। ਸਿਲਕ ਦੀ ਸਲਵਾਰ ਆ, ਔਰਗੈਂਜ਼ਾ ਦਾ ਹੈਗਾ ਦੁਪੱਟਾ। ਬਹੁਤ ਪਿਆਰਾ ਵਰਕ ਹੈ ਸੂਟ ਤੇ। ਔਰਗੈਂਜ਼ਾ ਕਰੇਪ ਦਾ ਸੂਟ ਇਹ, ਕਰੇਪ ਤੇ ਔਰਗੈਂਜ਼ਾ ਮਿਕਸ ਜਿਹਾ ਸਟੱਫ ਹੁੰਦਾ, ਤਿਲਕਵਾਂ ਜਿਹਾ ਸਟੱਫ ਹੁੰਦਾ ਥੋੜਾ ਜਿਹਾ। ਸਿਲਕ ਦੀ ਸਲਵਾਰ ਆ ਤੇ ਕਾਫੀ ਹੈਵੀ ਦੇ ਵਿੱਚ ਇਹਦਾ ਦੁਪੱਟਾ, ਹੈਵੀ ਵਰਕ ਦੇ ਨਾਲ। ਕਰੇਪ ਦਾ ਸੂਟ ਹੈ ਜੀ, ਰਾਖੀ ਬ੍ਰਾਂਡ ਦਾ ਸੂਟ ਹੈ ਇਹ ਸਾਰੇ। ਬਹੁਤ ਪਿਆਰਾ ਜਿਹਾ ਪ੍ਰਿੰਟ ਆ। ਇਹਦੇ ਪਲੇਨ ਸਲਵਾਰ ਆ ਤੇ ਹੈਗਾ ਦੁਪੱਟਾ। ਪ੍ਰਾਈਸ ਹੈਗਾ ਸੈਂਤੀ ਸੌ ਸਾਰੀ ਹੀ ਵੀਡੀਓ ਦਾ।
ਦੇਖੋ ਸੂਟ ਦੀ ਲੁੱਕ, ਘੇਰਾ ਹੀ ਬਹੁਤ ਸੋਹਣਾ ਡਿਜੀਟਲ ਪ੍ਰਿੰਟਿੰਗ ਦੇ ਉੱਪਰ ਆ। ਇਹ ਹੈਗਾ ਦੁਪੱਟਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ ਜੀ। ਵੀਡੀਓ ਦੇਖਣ ਲਈ thank you so much.